ਮੇਰੇ ਕੋਲੇ ਕੈਂਪ ਜਦੋਂ ਲੱਗਦਾ ਕੋਈ ਪੰਜ ਸੌ ਜਾਂ ਹਜ਼ਾਰ ਜਦੋਂ ਦਿਵਿਆਂਗ ਸਾਥੀ ਆਉਂਦਾ ਹੈ, ਲੋੜਵੰਦ, ਉੱਥੇ ਕੈਂਪ 'ਚ ਰਜਿਸਟ੍ਰੇਸ਼ਨ ਕਰਨ, ਉੱਥੇ ਵਲੰਟੀਅਰਸ ਦੀ ਲੋੜ ਹੁੰਦੀ ਆ। ਤੇ ਉੱਥੇ ਇਹਨਾਂ ਦੀ ਫਰੈਂਡ ਸੀਗੀ, ਉਹ ਮੇਰੇ ਕੋਲ ਐਜ਼ ਏ ਵਲੰਟੀਅਰ ਪਹਿਲਾਂ ਆ ਰਹੇ ਸੀ। ਉਹਨਾਂ ਨੇ ਇਹਨਾਂ ਨੂੰ ਕਿਹਾ ਵੀ ਆਪਾਂ ਨੂੰ ਵਲੰਟੀਅਰਸ ਦੀ ਜ਼ਿਆਦਾ ਲੋੜ ਪੈਣੀ ਆ, ਤੇ ਉੱਥੇ ਇਹ ਆਏ ਤੇ ਐਜ਼ ਏ ਵਲੰਟੀਅਰ ਕੈਂਪ ਦੇ ਵਿੱਚ ਇਹਨਾਂ ਦੀ ਮੇਰੇ ਨਾਲ ਜਾਣ ਪਛਾਣ ਹੋਈ। ਜ਼ਿੰਦਗੀ 'ਚ ਇਹੋ ਜਿਹੇ ਹਾਲਾਤ ਵੀ ਆਏ, ਸਾਡੇ ਵਿਆਹ ਕੋਈ ਇੰਨਾ ਸੌਖਾ ਨਹੀਂ ਹੋ ਗਿਆ ਤੇ ਬੜੇ ਮੁਸ਼ਕਲਾਂ ਨਾਲ ਸਾਡਾ ਵਿਆਹ ਨੇਪਰੇ ਚੜ੍ਹਿਆ। ਮੈਂ ਜੀ ਇੱਕ ਸਾਲ ਦਾ ਸੀਗਾ ਉਦੋਂ ਨਾ ਕੁਝ ਡਾਕਟਰਾਂ ਦੀ ਗਲਤੀ ਕਰਕੇ ਨਾ ਬੁਖਾਰ ਦੇ ਵਿੱਚ ਟੀਕਾ ਲਾਤਾ ਉਹਨਾਂ ਨੇ। ਅੱਜ ਤੋਂ ਜੇ ਤੀਹ ਚਾਲੀ ਸਾਲ ਪਹਿਲਾਂ ਦੀ ਆਪਾਂ ਖੋਜ ਦੀ ਗੱਲ ਕਰੀਏ ਵੀ ਉਦੋਂ ਬੁਖਾਰ ਦੇ ਵਿੱਚ ਠੰਡਾ ਟੀਕਾ, ਮਤਲਬ ਬੁਖਾਰ ਟੈਂਪਰੇਚਰ ਬਾਡੀ ਹੈ ਤੇ ਠੰਡਾ ਟੀਕਾ ਨਹੀਂ ਲੱਗਦਾ ਸੀਗਾ, ਉਦੋਂ ਗਰਮ ਕਰਕੇ ਟੀਕਾ ਲਾਉਂਦੇ ਹੁੰਦੇ ਸੀਗੇ। ਪਰ ਹੁਣ ਤਾਂ ਚਲੋ ਖੋਜਾਂ ਹੋ ਗਈਆਂ ਵੀ ਉਸ ਹਿਸਾਬ ਨਾਲ ਦਵਾਈਆਂ ਬਣ ਗਈਆਂ। ਉਦੋਂ ਅਣਗਹਿਲੀ ਕਰਕੇ ਡਾਕਟਰਾਂ ਦੀ ਕਰਕੇ ਉਹ ਮੇਰੀਆਂ ਵੀਨਸ ਸੀਗੀਆਂ ਜਿਹੜੀਆਂ ਉਹ ਕੋਈ ਡੈਡ ਉੱਡ ਹੋ ਗਈਆਂ ਜਾਂ ਡਾਕਟਰਾਂ ਦੇ ਕਹਿਣ ਦੇ ਮੁਤਾਬਕ, ਤੇ ਉਹਨਾਂ ਦੀ ਗਲਤੀ ਕਰਕੇ ਅੱਜ ਮੈਨੂੰ ਜ਼ਿੰਦਗੀ 'ਚ
ਜਦੋਂ ਮੈਂ ਗੱਲ ਕਰੀ ਤੇ ਮੰਮੀ ਕਹਿੰਦੇ ਵੀ ਨਹੀਂ, ਉਹ ਫਿਜ਼ੀਕਲ ਫਿੱਟ ਹੈ ਨਹੀਂ ਗੇ, ਆਪਾਂ ਉਹਨਾਂ ਨਾਲ ਨਹੀਂ ਵਿਆਹ ਕਰਾਉਣਾ ਹੈਗਾ ਪੁੱਤ, ਮੈਂ ਤੇਰਾ ਫੌਜੀ ਨਾਲ ਕਰੂੰਗੀ, ਮੈਂ ਤੇਰਾ ਪੁਲਿਸ ਵਾਲੇ ਨਾਲ ਕਰ ਦੂੰਗੀ, ਸਾਰੀ ਉਮਰ ਦੀਆਂ ਉਮਰ ਭਰ ਦੀਆਂ ਰੋਟੀਆਂ ਨੇ। ਤੇ ਮੈਂ ਮੰਮੀ ਦੀ ਗੱਲ ਅਣਗੌਲੀ ਕਰਤੀ ਤੇ ਮੇਰੇ ਜਿਹੜੀ ਵੱਡੇ ਭੈਣ ਨੇ ਉਹਨਾਂ ਦੇ ਹਸਬੈਂਡ ਨਾਲ ਗੱਲ ਕਰੀ ਤੇ ਉਸ ਤੋਂ ਬਾਅਦ ਫਿਰ ਮੈਂ ਫੁੱਫੜ ਜੀ ਉਹਨਾਂ ਨਾਲ ਗੱਲ ਕਰੀ, ਕਹਿੰਦੇ ਮਾਰ ਕੇ ਦੱਬ ਦਾਂਗੇ ਜੇ ਤੂੰ ਦੁਬਾਰਾ ਵੀ ਕਿਹਾ ਵੀ ਮੈਂ ਅੰਗਹੀਣ ਨਾਲ ਵਿਆਹ ਕਰਾਉਣਾ।
ਇੱਕ ਨਾ ਦਿਵਿਆਂਗ ਲਈ ਇੱਕ ਪੌੜੀ ਆ ਜਿਹੜੀ ਉਹ ਗੌਰੀ ਸ਼ੰਕਰ ਦੀ ਚੋਟੀ ਆ, ਜਦੋਂ ਉਹਨੇ ਕਿਤੇ ਜਾਣਾ ਹੋਵੇ। ਤੇ ਇਹ ਮੇਰੀਆਂ ਅੱਖਾਂ, ਮੇਰੀ ਸੋਚ, ਸਭ ਤੋਂ ਵੱਡੀ ਗੱਲ ਇਹ ਮੇਰੀਆਂ ਲੱਤਾਂ ਬਣ ਗਏ, ਕਿਉਂਕਿ ਅੱਜ ਜੇ ਕਿਸੇ ਆਫੀਸਰ ਕੋਲ ਕਦੇ ਜਾਣਾ ਹੁੰਦਾ ਕਿਤੇ, ਮੈਨੂੰ ਇਹ ਪ੍ਰੋਬਲਮ ਨਹੀਂ ਹੈਗੀ ਵੀ ਮੇਰੇ ਕੋਲ ਮੇਰੀ ਆਵਾਜ਼ ਆ ਜਾਂ ਮੇਰੀ ਗੱਲ ਆ ਉਹ ਤੱਕ ਪਹੁੰਚੂਗੀ ਕਿ ਨਹੀਂ। ਇਹ ਨੱਬੇ ਪਰਸੈਂਟ ਤਾਂ ਇਹ ਆਫੀਸਰ ਨੂੰ ਬਾਂਹ ਤੋਂ ਫੜ ਕੇ ਮੇਰੇ ਕੋਲ ਹੀ ਲੈ ਆਉਂਦੇ ਨੇ ਬਾਹਰ ਨੀਚੇ ਮੈਂ ਜਿੱਥੇ ਬੈਠਾ ਜਾਂ ਖੜਾ ਹੁੰਨਾ।
ਜਦੋਂ ਅਸੀਂ ਸਮਾਜ ਦੇ ਵਿੱਚ ਜੋੜੀਆਂ ਵੇਖਦੇ ਹਾਂ ਤੇ ਸਾਡੇ ਜ਼ਿਹਨ ਦੇ ਵਿੱਚ ਇਹੀ ਗੱਲ ਆਉਂਦੀ ਹੈ ਕਿ ਰੱਬ ਨੇ ਬਣਾਈ ਜੋੜੀ। ਮੇਰੇ ਨਾਲ ਇੱਕ ਖੂਬਸੂਰਤ ਜੋੜੀ ਹੈ, ਮੇਰੇ ਨਾਲ ਕੌਰ ਸਿੰਘ ਨੇ ਔਰ ਨਾਲ ਰਾਜਦੀਪ ਕੌਰ ਨੇ, ਦੋਹੇ ਹਸਬੰਡ ਵਾਈਫ ਨੇ ਔਰ ਇਹਨਾਂ ਨਾਲ ਅਸੀਂ ਗੱਲਬਾਤ ਵੀ ਕਰਾਂਗੇ ਕਿਉਂਕਿ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਕੌਰ ਸਿੰਘ ਦੇ ਨਾਲ ਜੁੜੀਆਂ ਹੋਈਆਂ ਗੱਲਾਂ, ਉਸ ਬਾਰੇ ਵੀ ਅਸੀਂ ਗੱਲਬਾਤ ਕਰਾਂਗੇ। ਪਹਿਲੇ ਤਾਂ ਕੌਰ ਸਿੰਘ ਦੇ ਬਾਰੇ ਅਸੀਂ ਦੱਸ ਦਈਏ ਕਿ ਇਹਨਾਂ ਕੋਲ ਕਈ ਮੈਡਲ ਵੀ ਹੈ, ਇਹ ਖਿਡਾਰੀ ਵੀ ਨੇ ਔਰ ਕਈ ਗੋਲਡ ਮੈਡਲ, ਕਈ ਸਿਲਵਰ ਮੈਡਲ ਇਹਨਾਂ ਨੇ ਜਿੱਤੇ ਨੇ, ਨੈਸ਼ਨਲ ਖਿਡਾਰੀ ਨੇ। ਸਭ ਤੋਂ ਪਹਿਲੇ ਤਾਂ ਮੈਂ ਇਹੀ ਪੁੱਛਾਂਗਾ, ਖਿਡਾਰੀ ਦੀ ਗੱਲ ਅਸੀਂ ਬਾਅਦ ਚੋਂ ਕਰਾਂਗੇ, ਕਿ ਮੈਂ ਪਹਿਲੇ ਆਖਿਆ ਕਿ ਸਮਾਜ ਦੇ ਵਿੱਚ ਜਦੋਂ ਜੋੜੀਆਂ ਵੇਖਦੇ ਆ ਤੇ ਇਹੀ ਜ਼ਿਹਨ ਦੇ ਵਿੱਚ ਗੱਲ ਆਉਂਦੀ ਹੈ, ਰੱਬ ਨੇ ਬਣਾਈ ਜੋੜੀ, ਔਰ ਬੜੀ ਖੂਬਸੂਰਤ ਤੁਹਾਡੀ ਜੋੜੀ ਹੈ।
ਔਰ ਇਹ ਬਚਪਨ ਤੋਂ ਦਿਵਿਆਂਗ ਨੇ। ਮੇਰੇ ਨਾਲ ਰਾਜਦੀਪ ਕੌਰ ਵੀ ਨੇ ਔਰ ਪੂਰੀ ਤਰ੍ਹਾਂ ਆਪਸ ਦੇ ਵਿੱਚ ਇਹਨਾਂ ਦਾ ਜਿਹੜਾ ਮੇਲ ਹੋਇਆ, ਇੱਕ ਸਾਲ ਪਹਿਲੇ ਹੋਇਆ। ਕਿਵੇਂ ਮੇਲ ਹੋਇਆ ਰਾਜਦੀਪ ਕੌਰ ਦੇ ਨਾਲ? ਤੁਸੀਂ, ਮੈਂ ਸੁਣਿਆ, ਸਮਾਜ ਸੇਵੀ ਅ, ਸੇਵਾ ਵੀ ਕਰਦੇ ਹੋ ਜਿਹੜੇ ਦਿਵਿਆਂਗ ਨੇ ਉਹਨਾਂ ਦੇ ਬਾਰੇ, ਪਰ ਮੈਂ ਪਹਿਲੇ ਇਹੀ ਪੁੱਛਣਾ ਚਾਹੂੰਗਾ ਕਿ ਤੁਹਾਡਾ ਮੇਲ ਕਿਵੇਂ ਹੋਇਆ, ਕਦੋਂ ਵਿਆਹ ਹੋਇਆ ਤੇ ਉਸ ਦੌਰਾਨ ਕੀ ਸੋਚ ਕੇ ਇੱਕ ਦੂਜੇ ਦੇ ਨਾਲ ਗੱਲਬਾਤ ਕੀਤੀ, ਵਿਆਹ ਕੀਤਾ?
ਬਹੁਤ ਬਹੁਤ ਧੰਨਵਾਦ ਜੀ ਪੀਟੀਸੀ ਦਾ ਸਾਡੇ ਵਿਹੜੇ ਆਉਣ ਲਈ। ਤੇ ਸਾਡੀ ਜਿਹੜੀ ਸੋਚ ਸੀ ਦੋਨਾਂ ਦੀ, ਇਹ ਸੀਗੀ ਸੇਵਾ ਭਾਵਨਾ ਦੀ। ਤੇ ਅਸੀਂ ਕੈਂਪ ਆਰਗੇਨਾਈਜ਼ ਕਰਦਾ ਹੁੰਦਾ ਮੈਂ, ਜਿਹਦੇ ਵਿੱਚ ਸਾਡੇ ਜਿਹੜੇ ਦਿਵਿਆਂਗ ਸਾਥੀ ਨੇ ਉਹਨਾਂ ਨੂੰ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਨੇ ਉਹ ਗਰਾਊਂਡ ਪੱਧਰ ਤੱਕ ਲਿਆਉਣ ਦੇ ਲਈ ਇੱਕ ਕੜੀ ਦੀ ਮੈਂ ਭੂਮਿਕਾ ਨਿਭਾਉਣਾ। ਡੇਢ ਦੋ ਸਾਲ ਪਹਿਲਾਂ ਅਸੀਂ ਕੈਂਪ ਆਰਗੇਨਾਈਜ਼ ਕੀਤੇ ਸੀ, ਲਗਭਗ ਚੌਦਾਂ ਕੈਂਪ ਸੀਗੇ ਲੁਧਿਆਣਾ ਜ਼ਿਲ੍ਹੇ ਵਿੱਚ ਲ- ਇਕੱਠੇ ਲੱਗਣੇ ਸੀਗੇ। ਤੇ ਮੇਰੇ ਕੋਲੇ ਕੈਂਪ ਜਦੋਂ ਲੱਗਦਾ ਕੋਈ ਪੰਜ ਸੌ ਜਾਂ ਹਜ਼ਾਰ ਜਦੋਂ ਦਿਵਿਆਂਗ ਸਾਥੀ ਆਉਂਦਾ ਹੈ ਲੋੜਵੰਦ ਉੱਥੇ ਕੈਂਪ 'ਚ ਰਜਿਸਟ੍ਰੇਸ਼ਨ ਕਰਨ, ਉੱਥੇ ਵਲੰਟੀਅਰਸ ਦੀ ਲੋੜ ਹੁੰਦੀ ਆ। ਤੇ ਉੱਥੇ ਇਹਨਾਂ ਦੀ ਫਰੈਂਡ ਸੀਗੀ, ਉਹ ਮੇਰੇ ਕੋਲ ਐਜ਼ ਏ ਵਲੰਟੀਅਰ ਪਹਿਲਾਂ ਆ ਰਹੇ ਸੀ। ਉਹਨਾਂ ਨੇ ਇਹਨਾਂ ਨੂੰ ਕਿਹਾ ਵੀ ਆਪਾਂ ਨੂੰ ਵਲੰਟੀਅਰਸ ਦੀ ਜ਼ਿਆਦਾ ਲੋੜ ਪੈਣੀ ਆ, ਤੇ ਉੱਥੇ ਇਹ ਆਏ ਤੇ ਐਜ਼ ਏ ਵਲੰਟੀਅਰ ਕੈਂਪ ਦੇ ਵਿੱਚ ਇਹਨਾਂ ਦੀ ਮੇਰੇ ਨਾਲ ਜਾਣ ਪਛਾਣ ਹੋਈ। ਉਸ ਦੌਰਾਨ ਜਦੋਂ ਮੈਂ ਇਹਨਾਂ ਦੀ ਸੇਵਾ ਭਾਵਨਾ ਨੂੰ ਨੋਟ ਕੀਤਾ ਕਿ ਕਿਸ ਤਰ੍ਹਾਂ ਮੇਰੇ ਦਿਵਿਆਂਗ ਜਿਹੜੇ ਸਾਥੀ ਨੇ, ਜਿਹੜੇ ਦਿਵਿਆਂਗ ਬੱਚੇ ਨੇ, ਉਹਨਾਂ ਨੂੰ ਗੋਦੀ ਚੱਕ ਕੇ ਲਿਆ ਕੇ ਉੱਥੇ ਰਜਿਸਟ੍ਰੇਸ਼ਨ ਦੇ ਕਾਊਂਟਰ ਤੇ ਲੈ ਕੇ ਆਉਣਾ, ਕਿਸੇ ਦਾ ਕੋਈ ਅੰਗ ਪੈਰ ਜਦੋਂ ਨਾਪ ਲੈਂਦੇ ਆ ਨਾ, ਉਹ ਪਲਾਸਟਰ ਆਫ ਪੈਰਿਸ ਹੁੰਦਾ ਜਿਹੜਾ ਉਹ- ਉਹਦੇ ਤੇ ਲਾਉਂਦੇ ਹੁੰਦੇ ਹਨ, ਉਹਨੂੰ ਧੋਣਾ ਇਹਨਾਂ ਨੇ, ਤੇ ਕਦੇ ਹਿਚਕਚਾਹਟ ਨਹੀਂ ਕੀਤੀ। ਜਿਵੇਂ ਆਪਣਿਆਂ ਨੂੰ ਨਾ ਲੋਕ ਕਰਦੇ ਨੇ, ਜਿਵੇਂ ਆਪਣੇ ਜਦੋਂ ਪੇਰੈਂਟਸ ਜਾਂ ਭੈਣ ਭਾਈ ਨੂੰ ਕੋਈ ਪ੍ਰੋਬਲਮ ਆਉਂਦੀ, ਆਪਾਂ ਕੋਈ ਹਿਚਕਚਾਹਟ ਨਹੀਂ ਕਰਦੇ ਉਹਦੇ ਤੋਂ। ਪਰ ਜਦੋਂ ਕੋਈ ਦਿਵਿਆਂਗ ਦੂਸਰਾ ਦਿਖ ਜਾਂਦਾ, ਹਿਚਕਚਾਹਟ ਆ ਜਾਂਦੀ ਹੈ ਕਿਤੇ ਨਾ ਕਿਤੇ ਮਨ ਦੇ ਵਿੱਚ ਵੀ ਮੈਂ ਇਹਨੂੰ ਟੱਚ ਨਾ ਕਰਾਂ। ਪਰ ਇਹਨਾਂ ਦੀ ਇਹ ਭਾਵਨਾ ਜਿਹੜੀ ਇਹਨਾਂ ਦੇ ਮਨ 'ਚ ਤੁੰਨ ਤੁੰਨ ਕੇ ਭਰੀ ਹੋਈ ਸੀ, ਉਦੋਂ ਹੀ ਮੈਂ ਪ੍ਰਮਾਤਮਾ ਨੂੰ ਇੱਕ ਜਿਵੇਂ ਅਰਦਾਸ ਕਰਦੇ ਹੁੰਦੇ ਆ ਵੀ ਇਹ ਪ੍ਰਮਾਤਮਾ, ਵੀ ਜੇ ਕਿਤੇ ਇਦਾਂ ਦਾ ਮੇਰਾ ਜੀਵਨ ਸਾਥੀ ਹੋਵੇ ਤੇ ਜ਼ਿੰਦਗੀ ਦੇ ਵਿੱਚ ਜਿਹੜੀ ਸੋਚ ਨੂੰ ਲੈ ਕੇ ਸਮਰਪਿਤ ਹੋਇਆ ਹੋਇਆ ਮੈਂ ਦਿਵਿਆਂਗ ਸਾਥੀਆਂ ਦੇ ਲਈ, ਵੀ ਅਸੀਂ ਅੱਗੇ ਉਹਨੂੰ ਡੈਸਟੀਨੇਸ਼ਨ ਤੇ ਪਹੁੰਚ ਸਕਾਂਗੇ ਸੌਖੇ। ਤੇ ਇਹ ਪ੍ਰਮਾਤਮਾ ਨੇ ਬਹੁਤ ਜਲਦ ਸੁਣ ਲਈ। ਕਈ ਵਿੱਚ ਜ਼ਿੰਦਗੀ 'ਚ ਇਹੋ ਜਿਹੇ ਹਾਲਾਤ ਵੀ ਆਏ, ਸਾਡੇ ਵਿਆਹ ਕੋਈ ਇੰਨਾ ਸੌਖਾ ਨਹੀਂ ਹੋ ਗਿਆ ਤੇ ਬੜੇ ਮੁਸ਼ਕਲਾਂ ਨਾਲ ਸਾਡਾ ਵਿਆਹ ਨੇਪਰੇ ਚੜ੍ਹਿਆ। ਤੇ ਉਹ ਤੁਹਾਨੂੰ ਬਾਕੀ ਇਹ ਵੀ ਜਾਣਕਾਰੀ ਦੇਣਗੇ ਵੀ ਕਿਸ ਤਰ੍ਹਾਂ ਇਹਨਾਂ ਦੇ ਮਨ ਦੇ ਵਿੱਚ ਪ੍ਰਮਾਤਮਾ ਨੇ ਮੇਰੇ ਪ੍ਰਤੀ ਜਿਹੜੀ ਤਾਰ ਆ ਛੇੜੀ ਕਿ ਹਾਂ ਮੇਰੇ ਨਾਲ ਵਿਆਹ ਕਰਨਾ।
ਤੁਸੀਂ ਬਚ- ਬਚਪਨ ਤੋਂ ਦਿਵਿਆਂਗ ਹੋ?
ਅ, ਮੈਂ ਜੀ ਇੱਕ ਸਾਲ ਦਾ ਸੀਗਾ ਉਦੋਂ ਨਾ ਕੁਝ ਡਾਕਟਰਾਂ ਦੀ ਗਲਤੀ ਕਰਕੇ ਨਾ ਬੁਖਾਰ ਦੇ ਵਿੱਚ ਟੀਕਾ ਲਾਤਾ ਉਹਨਾਂ ਨੇ। ਅੱਜ ਤੋਂ ਜੇ ਤੀਹ ਚਾਲੀ ਸਾਲ ਪਹਿਲਾਂ ਦੀ ਆਪਾਂ ਖੋਜ ਦੀ ਗੱਲ ਕਰੀਏ ਵੀ ਉਦੋਂ ਬੁਖਾਰ ਦੇ ਵਿੱਚ ਠੰਡਾ ਟੀਕਾ, ਮਤਲਬ ਬੁਖਾਰ ਟੈਂਪਰੇਚਰ ਬਾਡੀ ਹੈ ਤੇ ਠੰਡਾ ਟੀਕਾ ਨਹੀਂ ਲੱਗਦਾ ਸੀਗਾ, ਉਦੋਂ ਗਰਮ ਕਰਕੇ ਟੀਕਾ ਲਾਉਂਦੇ ਹੁੰਦੇ ਸੀਗੇ। ਪਰ ਹੁਣ ਤਾਂ ਚਲੋ ਖੋਜਾਂ ਹੋ ਗਈਆਂ ਵੀ ਉਸ ਹਿਸਾਬ ਨਾਲ ਦਵਾਈਆਂ ਬਣ ਗਈਆਂ। ਉਦੋਂ ਅਣਗਹਿਲੀ ਕਰਕੇ ਡਾਕਟਰਾਂ ਦੀ ਕਰਕੇ ਉਹ ਮੇਰੀਆਂ ਵੀਨਸ ਸੀਗੀਆਂ ਜਿਹੜੀਆਂ ਉਹ ਕੋਈ ਡੈਡ ਉੱਡ ਹੋ ਗਈਆਂ ਜਾਂ ਡਾਕਟਰਾਂ ਦੇ ਕਹਿਣ ਦੇ ਮੁਤਾਬਕ, ਤੇ ਉਹਨਾਂ ਦੀ ਗਲਤੀ ਕਰਕੇ ਅੱਜ ਮੈਨੂੰ ਜ਼ਿੰਦਗੀ 'ਚ ਔਖਾ।
ਸੋ ਮੈਂ ਮੈਂ ਇੱਥੇ ਇੱਕ ਜਾਣਕਾਰੀ ਦੇ ਦਾਂ, ਕਿਉਂਕਿ ਮੈਂ ਜਦੋਂ ਸਟਾਰਟਿੰਗ ਤੇ ਲਫ਼ਜ਼ ਇਸਤੇਮਾਲ ਕੀਤੇ ਖੂਬਸੂਰਤ ਜੋੜੀ, ਕਿਉਂਕਿ ਇਹ ਬਚਪਨ ਤੋਂ ਦਿਵਿਆਂਗ ਨੇ ਔਰ ਜਿਹੜੇ ਰਾਜਦੀਪ ਕੌਰ ਨੇ ਇਹ ਦਿਵਿਆਂਗ ਨਹੀਂ ਹੈਗੇ, ਕਿਉਂਕਿ ਆਪਸ ਦੇ ਵਿੱਚ ਉਦੋਂ ਮਿਲੇ ਜਦੋਂ ਕੌਰ ਸਿੰਘ ਇੱਕ ਜਿਹੜੇ ਦਿਵਿਆਂਗ ਨੇ ਉਹਨਾਂ ਦੀ ਸੇਵਾ ਕਰਦੇ ਨੇ। ਕਈ ਜਿਹੜੇ ਨਾਲ ਇਹਨਾਂ ਦੇ ਯਾਰ ਦੋਸਤ ਕੋਈ ਮਿਲ ਜਾਂਦੇ ਨੇ ਜਾਂ ਕੋਈ ਦਿਵਿਆਂਗ ਮਿਲ ਜਾਂਦਾ, ਉਹਨਾਂ ਨੂੰ ਵੀਲ ਚੇਅਰ ਜਾਂ ਉਹਨਾਂ ਨੂੰ ਕੋਈ ਨਾ ਕੋਈ ਸਾਈਕਲਿੰਗ ਉਹਨਾਂ ਉਹਨਾਂ ਦੇ ਵਾਸਤੇ ਚਲਾਉਣ ਵਾਸਤੇ ਦਿੰਦੇ ਨੇ। ਔਰ ਜਿਹੜਾ ਕੈਂਪ ਲੱਗਾ ਸੀ ਉਸ ਵੇਲੇ ਤੁਹਾਡੀ ਮੁਲਾਕਾਤ ਹੋਈ ਰਾਜਦੀਪ ਕੌਰ ਦੇ ਨਾਲ?
ਹਾਂਜੀ ਹਾਂਜੀ, ਉਹ ਕੈਂਪ ਦੇ ਵਿੱਚ ਐਜ਼ ਏ ਵਲੰਟੀਅਰ ਆਏ ਸੀਗੇ ਜੀ ਇਹ, ਤੇ ਉਸ ਕੈਂਪਸ ਦੇ ਦੌਰਾਨ ਇਹਨਾਂ ਨਾਲ ਮੇਰੀ ਮੁਲਾਕਾਤ ਹੋਈ, ਜਿਹਦੇ ਵਿੱਚ ਫਿਰ ਚਲੋ ਅੱਗੇ ਪਰਿਵਾਰਕ ਸੰਬੰਧ ਕਾਇਮ ਹੋ ਗਏ।
ਹੂੰ
ਕਿਉਂਕਿ ਇੱਕ ਦਿਨ ਅਜਿਹਾ ਹੋਇਆ ਸੀ, ਮੈਨੂੰ ਲੱਗਦਾ ਵੀ ਤੁਹਾਡੇ ਮੰਮਾ ਢਿੱਲੇ ਹੋ ਗਏ ਸੀ, ਹੈ ਨਾ?
ਹਾਂਜੀ,
ਤੇ ਇਹਨਾਂ ਦੇ ਮੰਮਾ ਇੱਕ ਦਿਨ ਢਿੱਲੇ ਹੋ ਗਏ ਤੇ ਇਹਨਾਂ ਨੇ ਰਿਸ਼ਤੇਦਾਰਾਂ ਨੂੰ ਫੋਨ ਫਾਨ ਕੀਤਾ, ਗੁਆਂਢੀਆਂ ਨੂੰ ਫੋਨ ਕੀਤਾ ਵੀ ਰਾਤ ਦੇ ਗਿਆਰਾਂ ਕੁ ਵਜੇ ਸੀਗੇ ਬਈ ਮੰਮੀ ਨੂੰ ਲੈ ਕੇ ਜਾਣਾ ਆ, ਬਿਮਾਰ ਜ਼ਿਆਦਾ ਹੋ ਗਏ।
ਹੱਥ ਪੈਰ ਮੁੜ ਗਏ ਸੀ ਉਹਨਾਂ ਦੇ।
ਹਾਂ, ਤੇ ਫਿਰ ਉਹ ਕੁਦਰਤੀ ਇਹਨਾਂ ਦੇ ਸਿਸਟਰ ਛੋਟੇ ਕਹਿੰਦੇ ਵੀ ਚਲੋ ਜੋ ਤੁਸੀਂ ਉਹ ਕੈਂਪਸ 'ਚ ਗੱਲ ਕਰਦੇ ਹੁੰਦੇ ਹੋ ਵੀ ਸਰ ਨੇ, ਉਹਨਾਂ ਨੂੰ ਫੋਨ ਕਰ ਲਓ ਇੱਕ ਵਾਰੀ। ਇਹਨਾਂ ਨੇ ਮੈਨੂੰ ਫੋਨ ਕੀਤਾ ਤੇ ਮੈਂ ਆਪਣੇ ਮੰਮਾ ਨਾਲ ਗੱਲ ਕੀਤੀ ਰਾਤ ਨੂੰ। ਹਜੇ ਮੈਂ ਬਾਹਰੋਂ ਕਿਤੋਂ ਆਇਆ ਸੀਗਾ ਜ਼ਰੂਰੀ ਕੰਮ ਤੋਂ, ਤੇ ਮੈਂ ਜਦੀ ਇਹਨਾਂ ਦੇ ਮੰਮਾ ਨੂੰ ਘਰੇ ਇੱਥੋਂ, ਮਤਲਬ ਸਾਡਾ ਭੁੱਟਾ ਪਿੰਡ ਪੈਂਦਾ, ਮੇਰੇ ਸਹੁਰੇ ਇੱਥੋਂ ਹੈਗੇ ਪੰਦਰਾਂ ਸੋਲਾਂ ਕਿਲੋਮੀਟਰ ਆਉਣੇ ਨੇ, ਤੇ ਪੰਦਰਾਂ ਵੀਹ ਮਿੰਟ 'ਚ ਮੈਂ ਲਗਭਗ ਪਹੁੰਚ ਗਿਆ ਜੀ ਉੱਥੇ।
ਹਾਂਜੀ।
ਤੇ ਉੱਥੋਂ ਮੰਮਾ ਨੇ ਇਹਨਾਂ ਨੂੰ ਬਿਠਾਇਆ ਤੇ ਹਸਪੀਟਲ ਲੈ ਗਏ। ਤੇ ਉਦੋਂ ਥੋੜ੍ਹਾ ਜਿਹਾ ਇਹਨਾਂ ਦੇ ਮਨ 'ਚ ਜ਼ਿਆਦਾ ਛਾਪ ਛੱਡਤੀ। ਇਹ ਮੈਨੂੰ ਕਹਿੰਦੇ ਹੁੰਦੇ ਨੇ, ਕਹਿੰਦੇ ਵੀ ਮੈਂ ਸੋਚਦੀ ਹੁੰਦੀ ਸੀ ਵੀ ਜੇ ਅਨਨੋਨ ਲਈ ਜਿਹੜਾ ਬੰਦਾ ਤੁਰ ਸਕਦਾ, ਵੀ ਜੇ ਆਪਣੇ ਲਈ ਤਾਂ ਤੁਰੂਗਾ ਹੀ।
ਤੁਸੀਂ ਘਰ ਕਿੱਦਾਂ ਗੱਲ ਕੀਤੀ? ਕਿਉਂਕਿ ਜਦੋਂ ਕੁੜੀ ਮੁੰਡਾ ਪਸੰਦ ਕਰਦੀ ਹੈ ਤਾਂ ਉਹ ਸਭ ਤੋਂ ਪਹਿਲੇ ਇਹੀ ਦੇਖਦੀ ਹੈ ਕਿ ਰੰਗ ਸਾਫ਼ ਜਾਂ ਕਿਵੇਂ ਦਾ ਮੁੰਡਾ ਲੱਗਦਾ ਹੈ, ਹਨਾ? ਤੁਹਾਡੇ ਤੁਸੀਂ ਜਦੋਂ ਘਰ ਗੱਲ ਕੀਤੀ ਇਸ ਬਾਰੇ ਤੇ ਘਰ ਦੇ ਵਿੱਚ ਵਿਰੋਧ ਨਹੀਂ ਹੋਇਆ?
ਹਾਂਜੀ, ਬਹੁਤ ਹੋਇਆ ਤੇ ਮੰਮੀ ਨੇ ਤਾਂ ਤਕਰੀਬਨ ਮਤਲਬ ਕਿ ਮਿਲਣ ਤੋਂ ਪਹਿਲਾਂ ਮੰਮੀ ਨੂੰ ਇਹਨਾਂ ਨੂੰ ਮਿਲਣ ਤੋਂ ਇੰਨੀ ਹੋਸ਼ ਹੈ ਨਹੀਂ ਸੀ ਮੰਮੀ ਨੂੰ।
ਹੂੰ
ਜਦੋਂ ਮੈਂ ਗੱਲ ਕਰੀ ਤੇ ਮੰਮੀ ਕਹਿੰਦੇ ਵੀ ਨਹੀਂ, ਉਹ ਫਿਜ਼ੀਕਲ ਫਿੱਟ ਹੈ ਨਹੀਂ ਗੇ, ਆਪਾਂ ਉਹਨਾਂ ਨਾਲ ਨਹੀਂ ਵਿਆਹ ਕਰਾਉਣਾ ਹੈਗਾ ਪੁੱਤ, ਮੈਂ ਤੇਰਾ ਫੌਜੀ ਨਾਲ ਕਰੂੰਗੀ, ਮੈਂ ਤੇਰਾ ਪੁਲਿਸ ਵਾਲੇ ਨਾਲ ਕਰ ਦੂੰਗੀ, ਸਾਰੀ ਉਮਰ ਦੀਆਂ ਉਮਰ ਭਰ ਦੀਆਂ ਰੋਟੀਆਂ ਨੇ।
ਹੂੰ
ਤੇ ਮੈਂ ਮੰਮੀ ਦੀ ਗੱਲ ਅਣਗੌਲੀ ਕਰਤੀ ਤੇ ਉਦੋਂ ਫਿਰ ਮੈਂ ਆਪਣੇ ਰਿਸ਼ਤੇਦਾਰਾਂ ਨਾਲ ਗੱਲ ਕਰੀ ਤੇ ਮੈਂ ਕਿਹਾ ਵੀ ਮੈਂ ਆਪਣੇ ਭਾਜੀ ਨੇ ਜਿਹੜੇ ਮੇਰੇ ਜਾਣੀ ਵੱਡੇ ਭੈਣ ਨੇ ਉਹਨਾਂ ਦੇ ਹਸਬੈਂਡ ਨਾਲ ਗੱਲ ਕਰੀ। ਤੇ ਉਸ ਤੋਂ ਬਾਅਦ ਫਿਰ ਮੈਂ ਫੁੱਫੜ ਜੀ ਉਹਨਾਂ ਨਾਲ ਗੱਲ ਕਰੀ, ਕਹਿੰਦੇ ਮਾਰ ਕੇ ਦੱਬ ਦਾਂਗੇ ਜੇ ਤੂੰ ਦੁਬਾਰਾ ਵੀ ਕਿਹਾ ਵੀ ਮੈਂ ਅੰਗਹੀਣ ਨਾਲ ਵਿਆਹ ਕਰਾਉਣਾ।
ਹੂੰ ਫਿਰ ਕਿੱਦਾਂ ਕਿੱਦਾਂ ਆਪਸ ਦੇ ਵਿੱਚ ਮੇਲ ਹੋਇਆ?
ਫਿਰ ਬਹੁਤ ਔਖਾ, ਜਾਣੀ ਮੰਮੀ ਨੂੰ ਮਨਾ ਲਿਆ ਸੀ, ਡਿਪਰੈਸ਼ਨ 'ਚ ਸੀਗੇ, ਹੌਲੀ ਹੌਲੀ ਇਹਨਾਂ ਨੇ ਹੀ ਦਵਾਈ ਦਵਾਈ ਉਹਨਾਂ ਨੂੰ ਅੱਜ ਤੱਕ ਦੀ, ਤੇ ਇਹਨਾਂ ਨੇ ਹੀ ਸੰਭਾਲਿਆ। ਤੇ ਹੌਲੀ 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 ਮੰਮੀ ਵੀ ਮੂਵ ਔਨ ਹੋ ਗਏ ਸੀਗੇ ਤੇ ਮੰਮੀ ਨੇ ਮਨਾ ਮੰਨ ਗਏ ਸੀ ਪਰ।
ਨਹੀਂ, ਫਿਰ ਵਿਆਹ ਰਜ਼ਾਮੰਦੀ ਦੇ ਨਾਲ ਹੋਇਆ, ਉਦਾਂ ਹੀ ਧੂਮ-ਧਾਮ ਦੇ ਨਾਲ?
ਨਹੀਂ, ਧੂਮ ਧਾਮ ਨਾਲ ਨਹੀਂ ਹੋਇਆ ਹੈਗਾ, ਪਰ ਰਜ਼ਾਮੰਦੀ ਨਾਲ ਹੋਇਆ, ਚੁੰਨੀ ਚੜਾਵੇ ਵਾਂਗੂ ਹੀ ਹੋਇਆ ਸੀ ਜੀ।
ਨਹੀਂ ਤੁਮ ਹੂੰ ਹੂੰ ਹੂੰ
ਮੰਮੀ ਤਾਂ ਇਹਨਾਂ ਦੇ ਫਿਰ ਆ ਗਏ ਸੀਗੇ ਮੇਰੇ ਕੋਲ ਇੱਥੇ ਕਿਲ੍ਹਾ ਰਾਏਪੁਰੀ।
ਤੁਹਾਡੇ ਫਾਦਰ ਨਹੀਂ ਹੈਗੇ?
ਨਹੀਂ ਜੀ, ਦਸ ਸਾਲ ਹੋ ਗਏ ਉਹਨਾਂ ਨੂੰ।
ਅੱਛਾ।
ਹਾਂਜੀ
ਬ੍ਰਦਰ ਵੀ ਹੈ ਨਹੀਂਗੇ ਜੀ।
ਹੂੰ ਹੂੰ
ਮੇਨ ਤਾਂ ਜਿਹੜੀ ਉਹਨਾਂ ਦੇ ਮਸਲਾ ਸੀਗਾ, ਜਿਹੜੇ ਸਾਡੇ ਮੇਰੇ ਸਹੁਰੇ ਪਰਿਵਾਰ ਵੱਲੋਂ ਇਹਨਾਂ ਦੇ ਫੁੱਫੜ ਜੀ ਨੇ ਜਾਂ ਜਾਂ ਇਹਨਾਂ ਦੇ ਭੂਆ ਜੀ ਨੇ ਜਾਂ ਹੋਰ ਰਿਲੇਸ਼ਨ 'ਚ ਨੇ, ਉਹਨਾਂ ਦਾ ਮੁੱਖ ਮੁੱਖ ਮਸਲਾ ਤਾਂ ਇੱਕ ਤਾਂ ਇਹ ਸੀ ਵੀ ਇਹ ਦਿਵਿਆਂਗ ਆ, ਵੀ ਉਹਨਾਂ ਨੂੰ ਬੜਾ ਲੱਗਦਾ ਵੀ ਖਨੀ ਇਹ ਸਮਾਜ ਤੇ ਬਹੁਤ ਵੱਡਾ ਕਲੰਕ ਆ ਕੋਈ, ਜੇ ਇਹਦੇ ਨਾਲ ਸਾਡੀ ਕੁੜੀ
ਜੀ।
ਹੂੰ
ਵਿਆਹੀ ਗਈ, ਜਿਵੇਂ ਕੋਈ ਬਹੁਤ ਦੁਨੀਆ ਦਾ ਪਾਪੀ ਬੰਦਾ ਹੁੰਦਾ ਮੈਂ। ਤੇ ਦੂਜੀ ਗੱਲ ਛੋਟੀ ਜਿਹੀ ਕਿਤੇ ਨਾ ਕਿਤੇ ਉਹਨਾਂ ਦੀ ਇਹ ਵੀ ਹੈ ਵੀ ਜੋ ਸਾਡੇ ਜੱਟਾਂ ਦੇ ਆਮ ਹੀ ਹੁੰਦਾ ਵੀ ਪ੍ਰਾਪਰਟੀ ਪ੍ਰੋਪਰਟੀ ਪਿੱਛੇ ਨਾ ਦੁਸ਼ਮਣੀਆਂ ਪੈ ਜਾਂਦੀਆਂ ਨੇ। ਉਹ ਇੰਨਾ ਜਾਣੀ ਇਹਨਾਂ ਦੀ ਜੋ ਵੀ ਘਰ-ਬਾਰ ਜ਼ਮੀਨ ਜ਼ਿਆਦਾ ਸੀਗੀ ਇਹਨਾਂ, ਕਿਉਂਕਿ ਮੇਰੇ ਸਾਲਾ ਸਾਹਿਬ ਨਾ ਹੋਣ ਕਰਕੇ।
ਸਭ ਤੋਂ ਪਹਿਲੇ ਪ੍ਰਪੋਜ਼ ਕਿਹਨੇ ਕੀਤਾ, ਰਾਜਦੀਪ ਕੌਰ ਨੇ ਕਿ ਕੌਰ ਸਿੰਘ ਨੇ?
ਰਾਜਦੀਪ।
ਮੈਂ ਕੀਤਾ ਜੀ।
ਤੁਸੀਂ ਕੀਤਾ? ਕੀ ਕਿਹਾ ਤੁਸੀਂ ਇਹਨਾਂ ਨੂੰ?
ਮੈਂ ਕਿਹਾ ਵੀ ਮੈਨੂੰ ਤੁਸੀਂ ਪਸੰਦ ਹੋ, ਤੁਹਾਡੀ ਮਤਲਬ ਕਿ ਤੁਹਾਡਾ ਮੈਂ ਦਿਲ ਦੇਖਿਆ, ਮੈਂ ਤੁਹਾਡੀ ਕੋਈ ਮਤਲਬ ਕੁਝ ਹੋਰ ਦੇਖਿਆ ਹੀ ਨਹੀਂ ਹੈਗਾ ਵੀ ਤੁਸੀਂ ਹੈ ਨਾ ਜਿੱਦਾਂ ਮੇਰੀ ਮੰਮੀ ਲਈ ਆਏ ਹੋ ਹੈਲਪ ਕਰਨ ਲਈ। ਅਤੇ ਇੱਕ ਸਾਡੇ ਪਿੰਡ ਦੇ ਵਿੱਚ ਮਾਸੀ ਨੇ ਹੈ ਨਾ, ਅਤੇ ਉਹਨਾਂ ਨੂੰ ਵੀ ਇੱਕ ਦਿਨ ਰਾਤ ਨੂੰ ਬਹੁਤ ਬਿਮਾਰ ਹੋ ਗਏ ਸੀਗੇ, ਉਹਨਾਂ ਦੀ ਵੀ ਅਸੀਂ, ਮੇਰੀ ਬੇਟੀ ਸੀਗੀ ਡੇਢ ਕੁ ਮਹੀਨੇ ਦੀ ਅਤੇ ਬਹੁਤ ਬਿਮਾਰ ਸੀਗੇ ਮਾਸੀ, ਅਤੇ ਇਹਨਾਂ ਨੂੰ ਫੋਨ ਆਇਆ, ਕਹਿੰਦੇ ਵੀ ਸਰਦਾਰ ਜੀ ਵੀ ਮਤਲਬ ਮੈਂ ਨਾਮ ਨਹੀਂ ਲੈਂਦੀ ਹੈਗੀ, ਇਹ ਕਹਿੰਦੇ ਵੀ ਹੁਣ ਮਾਸੀ ਬਿਮਾਰ ਨੇ, ਹੁਣ ਕਿਵੇਂ ਕਰਨਾ? ਮੈਂ ਕਿਹਾ ਵੀ ਤੁਸੀਂ ਇੱਦਾਂ ਕਰੋ, ਮੈਂ ਤੁਹਾਨੂੰ ਕੱਪੜੇ ਦੇ ਦਿੰਦੀ ਹਾਂ, ਤੁਸੀਂ ਅਤੇ ਮੰਮੀ ਜੀ ਦੋਨੇ ਜਾਓ ਅਤੇ ਜਾ ਕੇ ਦਵਾਈ ਦਵਾ ਕੇ ਲੈ ਕੇ ਆਓ। ਰਾਤ ਦੇ ਤਕਰੀਬਨ ਦੋ ਵਜੇ ਹੋਏ ਸੀ, ਦੋ ਵਜੇ ਹੋਏ ਸੀਗੇ ਅਤੇ ਇਹ ਦੁਬਾਰਾ ਮਤਲਬ ਕਿ ਰਾਤ ਨੂੰ ਦੋ ਵਜੇ ਚਲੇ ਗਏ ਅਤੇ ਪੰਜ ਵਜੇ ਸ਼ਾਮ ਸਵੇਰੇ ਸੋਰੀ ਪੰਜ ਵਜੇ ਵਾਪਸ ਆਏ। ਅਤੇ ਫਿਰ ਮੈਨੂੰ ਇੱਦਾਂ ਲੱਗਿਆ, ਮੈਂ ਕਿਹਾ ਵੀ ਜ- ਉਹ ਮਤਲਬ ਕਿ ਕਿਸੇ ਲਈ ਵੀ ਖੜ੍ਹ ਸਕਦੇ, ਦਿਲ ਦਿਲ ਬਹੁਤ ਨਾਈਸ ਨੇ ਅਤੇ ਪੜ੍ਹੇ ਲਿਖੇ ਬਹੁਤ ਨੇ। ਮੈਨੂੰ ਮਤਲਬ ਕਿ ਜਿੱਥੇ ਮੈਂ ਗਲਤ ਹੋਊਂਗੀ ਮੈਨੂੰ ਟੋਕਣਗੇ ਵੀ।
ਹੂੰ ਪਰ ਤੁਸੀਂ ਜਦੋਂ ਇਹਨਾਂ ਨੇ ਪ੍ਰਪੋਜ਼ ਕੀਤਾ, ਕਿਉਂਕਿ ਜਦੋਂ ਕੁੜੀ ਮੁੰਡੇ ਨੂੰ ਪ੍ਰਪੋਜ਼ ਕਰਦੀ ਹੈ, ਚਲੋ ਤੁਸੀਂ ਬਚਪਨ ਤੋਂ ਦਿਵਿਆਂਗ, ਤੇ ਤੁਸੀਂ ਜਦੋਂ ਇਹਨਾਂ ਨੇ ਪਹਿਲੀ ਵਾਰੀ ਕੀਤਾ, ਤੁਸੀਂ ਇਹਨਾਂ ਨੂੰ ਥੋੜਾ ਜਿਹਾ ਸਮਝਾਇਆ ਨਹੀਂ ਕਿ ਕਈ ਵਾਰੀ ਹੁੰਦਾ ਕਿ ਨਹੀਂ ਯਾਰ ਮੈਂ ਦਿਵਿਆਂਗ ਆ, ਕਿ ਉਸੇ ਵੇਲੇ ਹੀ ਰਜ਼ਾਮੰਦੀ ਹੋ ਗਈ ਦੋਨੋਂ ਦੀ?
ਅਤੇ
ਅਸ ਅਸਲ 'ਚ ਜੀ ਜਿਹੜਾ ਲੋਕਾਂ ਦੇ ਨਾ ਇਮੈਜੀਨੇਸ਼ਨ, ਪ੍ਰਪੋਜ਼ ਦਾ ਮਤਲਬ ਵੀ ਫੁੱਲ ਲੈ ਕੇ ਗੋਡੇ ਟੇਕ ਕੇ, ਉਹ ਮਤਲਬ ਉੱਦਾਂ ਦਾ ਪ੍ਰਪੋਜ਼ ਨਹੀਂ ਸੀਗਾ ਇਹ। ਇੱਕ ਨਾ ਸਾਡੀਆਂ ਗੱਲਾਂ ਇੰਟਰਲਿੰਕ, ਜਦੋਂ ਵੀ ਬੈਠ ਕੇ ਗੱਲ ਕਰਨੀ ਵੀ ਹਾਂਜੀ ਚਲੋ ਜੀ ਆਪਾਂ ਇਕੱਠੇ ਐਂ ਕਰੀਏ, ਉੱਦਾਂ ਹੋ ਜਾਈਏ, ਇੱਦਾਂ ਹੋ ਜਾਈਏ। ਵਿਆਹ ਵਾਲੀ ਗੱਲ ਜੇ ਪ੍ਰਪੋਜ਼ ਤੇ ਵਿਆਹ ਦੇ ਵਿਚਾਲੇ ਕਾਫੀ ਬਹੁਤ ਵੱਡਾ ਪਹਾੜ ਸੀਗਾ। ਪ੍ਰਪੋਜ਼ ਜੇ ਆਪਾਂ ਕਹਦੇ ਵੀ ਹਾਂਜੀ will you marry ਮੀ, ਇਹ ਇੱਦਾਂ ਦੀਆਂ ਗੱਲਾਂ ਤਾਂ ਫਿਲਮਾਂ ਫੁਲਮਾਂ ਦੀਆਂ ਹੀ ਨੇ, ਇੱਦਾਂ ਦਾ ਕੋਈ ਸ਼ਬਦ ਨਹੀਂ ਸੀਗੇ। ਬਸ ਇੱਕ ਅੱਖਾਂ ਅੱਖਾਂ
ਨਹੀਂ
ਸ਼ਬਦ ਸੀ ਕਿ ਤੁਹਾਡਾ ਦਿਲ ਸਾਫ਼ ਹੈ ਤੇ ਮੈਂ
ਹਾਂ ਮੈਂ ਤੁਹਾਡਾ ਸਾਥ ਚਾਹੁੰਦੇ ਆ, ਸਾਥ ਚਾਹੁੰਦੇ ਆ, ਇੱਕ ਅੱਖਾਂ ਅੱਖਾਂ ਦੇ ਵਿੱਚ ਅੰਦਰੋਂ ਅੰਦਰ ਹੀ ਜਿਵੇਂ।
ਸਾਥ, ਕਿਉਂਕਿ ਬਹੁਤ ਵੱਡੀ ਗੱਲ ਸੀ ਇਹਨਾਂ ਦੀ ਮੈਨੂੰ ਹਾਮੀ ਦੇਣੀ, ਕਿਉਂਕਿ ਮੈਂ ਚਾਹੁੰਦੀ ਸੀ ਵੀ ਹੈ ਨਾ ਮੇਰੇ ਇਹ ਲਾਈਫ ਪਾਰਟਨਰ ਹੋਣ, ਅਤੇ ਮੈਂ ਬਹੁਤ ਕਿਸਮਤ ਵਾਲੀ ਹਾਂ ਵੀ ਇਹ ਮੇਰੇ ਲਾਈਫ ਪਾਰਟਨਰ ਨੇ।
ਮੈਂ ਇਹ ਤੋਂ ਵੱਧ ਖੁਸ਼ਕਿਸਮਤ ਸਮਝਦਾ ਕਿਉਂਕਿ ਮੈਂ ਇੱਕ ਤਰ੍ਹਾਂ ਦਾ ਮੈਂ ਜਿਵੇਂ ਦਿਵਿਆਂਗ ਦੇ ਤੌਰ 'ਤੇ ਮੈਂ ਕਿਤੇ ਸਮਾਜ ਦੇ ਵਿੱਚ ਵਿਚਰਦਾ ਸੀਗਾ, ਕਿਸੇ ਦੇ ਲਈ ਜਦੋਂ ਆਵਾਜ਼ ਬੁਲੰਦ ਕਰਨ ਲਈ ਕਿਸੇ ਦਫ਼ਤਰ 'ਚ ਜਾਣਾ, ਕਿਸੇ ਸਟੇਜ 'ਤੇ ਚੜ੍ਹਨਾ ਜਾਂ ਕੁਛ ਕਰਨਾ, ਜਿਵੇਂ ਨਾ ਉੱਥੇ ਆ ਕੇ ਮੈਨੂੰ ਬਾਉਂਡਰੀ ਬਣ ਜਾਂਦੀ ਸੀ ਵੀ ਇੱਕ ਨਾ ਦਿਵਿਆਂਗ ਲਈ ਇੱਕ ਪੌੜੀ ਆ ਜਿਹੜੀ ਉਹ ਗੌਰੀ ਸ਼ੰਕਰ ਦੀ ਚੋਟੀ ਆ, ਜਦੋਂ ਉਹਨੇ ਕਿਤੇ ਜਾਣਾ ਹੋਵੇ।
ਤੇ ਇਹ ਮੇਰੀਆਂ ਅੱਖਾਂ, ਮੇਰੀ ਸੋਚ, ਸਭ ਤੋਂ ਵੱਡੀ ਗੱਲ ਇਹ ਮੇਰੀਆਂ ਲੱਤਾਂ ਬਣ ਗਏ, ਕਿਉਂਕਿ ਅੱਜ ਜੇ ਕਿਸੇ ਆਫੀਸਰ ਕੋਲ ਕਦੇ ਜਾਣਾ ਹੁੰਦਾ ਕਿਤੇ, ਮੈਨੂੰ ਇਹ ਪ੍ਰੋਬਲਮ ਨਹੀਂ ਹੈਗੀ ਵੀ ਮੇਰੇ ਕੋਲ ਮੇਰੀ ਆਵਾਜ਼ ਆ ਜਾਂ ਮੇਰੀ ਗੱਲ ਆ ਉਹ ਤੱਕ ਪਹੁੰਚੂਗੀ ਕਿ ਨਹੀਂ। ਇਹ ਨੱਬੇ ਪਰਸੈਂਟ ਤਾਂ ਇਹ ਆਫੀਸਰ ਨੂੰ ਬਾਂਹ ਤੋਂ ਫੜ ਕੇ ਮੇਰੇ ਕੋਲ ਹੀ ਲੈ ਆਉਂਦੇ ਨੇ ਬਾਹਰ ਨੀਚੇ, ਮੈਂ ਜਿੱਥੇ ਬੈਠਾ ਜਾਂ ਖੜਾ ਹੁੰਨਾ, ਤੇ ਦਸ ਪਰਸੈਂਟ ਚਾਂਸ ਆ ਵੀ ਇਹ ਮਤਲਬ ਕਿ ਇਹਨਾਂ 'ਚ ਇੰਨੀ ਸਕਿੱਲ ਹੈਗੀ ਆ ਵੀ ਆਫੀਸਰ ਨੂੰ ਗੱਲ ਜਾ ਕੇ ਪੂਰੀ ਸਮਝਾਉਣੀ ਜਾਂ ਉਹਨਾਂ ਨੂੰ ਮਨਾਉਣਾ ਕਿ ਸਰ ਤੁਸੀਂ ਪਲੀਜ਼ ਪੌੜੀਆਂ ਨੇ ਵੀ ਨੀਚੇ ਆ ਕੇ ਮੇਰੇ ਹਸਬੈਂਡ ਨੇ ਉਹਨਾਂ ਨਾਲ ਗੱਲ ਕਰੋ।
ਅੱਛਾ, ਮੈਂ ਮੈਂ ਇੱਕ ਸਵਾਲ ਕਰਦਾ ਕਿ ਤੁਸੀਂ ਸੋਚਿਆ ਸੀ ਕਿ ਤੁਹਾਨੂੰ ਜਿਹੜੀ ਫਿਜ਼ੀਕਲ ਫਿਟ ਕੁੜੀ ਕੋਈ ਪ੍ਰਪੋਜ਼ ਕਰੇਗੀ? ਸ਼ਾਇਦ ਜਦੋਂ ਇਹ ਆਈ ਸੀ ਉਸ ਕੈਂਪ ਦੇ ਵਿੱਚ ਜਿੱਥੇ ਸਮਾਜ ਸੇਵੀ ਤੁਸੀਂ ਕਰ ਰਹੇ ਸੀ, ਇਹ ਲੱਗਦਾ ਸੀ ਕਿ ਇਹ ਤੁਹਾਨੂੰ ਪ੍ਰਪੋਜ਼ ਕਰ ਕਰਨਗੇ? ਇਹ ਜ਼ਿਹਨ ਦੇ ਵਿੱਚ ਆਇਆ ਸੀ ਮੇਰੀ ਮੈਂ?
ਨਹੀਂ ਦੇਖੋ, ਇਹ ਜੀ ਤਾਂ ਨਹੀਂ ਗੱਲ ਕਦੇ ਸੋਚੀ ਸੀਗੀ ਵੀ ਮੈਨੂੰ ਕੋਈ ਕੁੜੀ ਪ੍ਰਪੋਜ਼ ਕਰੂਗੀ ਜਾਂ ਮੇਰਾ ਵਿਆਹ ਇਦਾਂ ਹੋਊਗਾ, ਪਰ ਵੀ ਜਾਣੀ ਜਿਵੇਂ ਹੁੰਦਾ ਨਾ ਵੀ ਬੜਾ ਵਿਆਹ ਦੀ ਐਕਸਾਈਟੇਸ਼ਨ ਹੁੰਦੀ ਹੈ ਜੀ, ਹੁਣ ਮੰਗਣਾ ਹੋ ਗਿਆ ਜੀ, ਰੋਕਾ ਹੋ ਗਿਆ ਜੀ, ਜੰਨ ਆ ਗਈ, ਜੇ ਉਹ, ਇਹ ਇਹ ਰਹਿ ਗਏ ਸੁਪਨੇ ਦਿਲ 'ਚ ਹੀ। ਪਰ ਸਾਡਾ ਵਿਆਹ ਜਿਹੜਾ ਇਦਾਂ ਹੋਇਆ ਵੀ ਹਾਂ ਬਸ ਇੱਕ ਨਾ ਜਿੱਦਾਂ ਰੇਲ ਦੀ ਜਿਹੜੀ ਪਟੜੀ ਦੇ ਉੱਤੇ ਜੇ ਰੇਲ ਜਾ ਰਹੀ ਆ, ਉਹਦਾ ਟਰੈਕ ਚੇਂਜ ਕਰ ਲੈਂਦੀ ਆ, ਬਸ ਉੱਦਾਂ ਸਾਡਾ ਟਰੈਕ ਜਿਹਾ ਇਕੱਠਾ ਹੋ ਗਿਆ ਇੱਕ ਤਰ੍ਹਾਂ ਦਾ। ਤੇ ਜਦੋਂ ਮੈਰਿਜ ਹੋਈ ਆ, ਜਦੋਂ ਉਹ ਕੰਡੀਸ਼ਨਸ ਦੇ ਵਿੱਚ ਹੋਈ ਵੀ ਚਲੋ ਮੇਰੇ ਮਦਰ ਇਨ ਲਾ ਆ ਗਏ, ਚਲੋ ਗੁਰਦੁਆਰਾ ਸਾਹਿਬ ਜੋ ਗੁਰੂ ਰਹਿਤ ਮਰਿਆਦਾ ਦੇ ਹਿਸਾਬ ਨਾਲ ਜੋ ਆਨੰਦ ਕਾਰਜ ਹੋਣੇ ਸੀ, ਜੋ ਹੋਣੇ, ਉਹ ਸਭ ਕੁਝ ਹੋਇਆ। ਪਰ ਅਸੀਂ ਦਿਲੋਂ ਪਹਿਲਾਂ ਤੋਂ ਹੀ ਮੈਨੂੰ ਲੱਗਦਾ ਸੀ ਵੀ ਨੰਦਾਂ ਤੋਂ ਬਿਨਾਂ ਹੀ ਅਸੀਂ ਆਪਦੇ ਆਪ ਨੂੰ ਉਹ ਪਾਰਟਨਰ ਬਣ ਚੁੱਕੇ ਸੀ, ਜਿੱਥੇ ਨਾ ਤਾਂ ਉਹ ਡੈਫੀਨੇਸ਼ਨ ਸੀ ਕਿ ਵੀ ਇਹ ਮੇਰੀ ਵਾਈਫ ਆ, ਨਾ ਡੈਫੀਨੇਸ਼ਨ ਸੀ ਕਿ ਵੀ ਇਹ ਦੋਸਤ ਆ, ਬਸ ਠੀਕ ਆ, ਮੇਰਾ ਇੱਕ ਅੰਗ ਬਣ ਗਈ ਸੀ, ਜਿਹਨੂੰ ਆਪਾਂ ਜਿਵੇਂ ਕਹਿ ਦਈਏ ਵੀ ਅਰਧਾਂਗਨੀ ਦੇ ਤੌਰ ਤੇ ਇੱਕ ਤਰ੍ਹਾਂ ਮੇਰੇ ਇਹ ਅੰਗ ਬਣ ਗਈ ਸੀ।
ਅੱਛਾ, ਉਹ ਰਾਜਦੀਪ ਜੀ ਉਹ ਕਹਿੰਦੇ ਹੁੰਦੇ ਨਾ ਕਿ ਵਿਆਹ ਦਾ ਲੱਡੂ ਜਿੰਨੇ ਖਾਧਾ, ਹਾਂਜੀ, ਤੇ ਮੈਂ ਇਹੀ ਸਵਾਲ ਕਰ ਰਿਹਾ ਕਿ ਕਦੀ ਨੋਕ ਝੋਕ ਹੁੰਦੀ ਆ ਆਪਸ ਦੇ ਵਿੱਚ ਕਦੀ?
ਅਸੀਂ ਅੱਜ ਸਵੇਰੇ ਲੜ ਕੇ ਹਟੇ ਹਾਂ।
ਅੱਛਾ,
ਬਸ ਆਹ ਤੁਹਾਡੇ ਸਾਹਮਣੇ ਆ। ਬਸ ਜੇ ਮਤਲਬ ਕਿ ਥੋੜੀ ਮੋਟੀ ਲੜਾਈ ਹੁੰਦੀ ਵੀ ਹੈ, ਬਸ ਖਾਣ ਪੀਣ ਪਿੱਛੇ ਹੀ ਹੁੰਦੀ ਹੈ।
ਹੂੰ
ਤੇ ਤਕਰੀਬਨ ਵੀ ਇਹ ਕਹਿ ਦਿੰਦੇ ਨੇ ਤੂੰ ਇਹ ਨਹੀਂ ਖਾਣਾ ਸੀ, ਤੂੰ ਆਹ ਖਾ ਲਿਆ, ਤੇ ਫਰੂਟ ਪਿੱਛੇ ਜ਼ਿਆਦਾਤਰ ਲੜਾਈ ਹੁੰਦੀ ਹੈ।
ਮਤਲਬ ਝਗੜਾ ਕਰਦੇ ਹੋ ਦੋਨੋਂ?
ਹਾਂ, ਬਸ ਇਹੀ ਹੁੰਦਾ ਵੀ ਮੇਰੀ ਐਕਸੈਪਟੇਸ਼ਨ ਵੀ ਤੁਸੀਂ ਆਹ ਚੀਜ਼ ਖਾ ਲਓ, ਜ਼ਿਆਦਾ ਵਧੀਆ ਬੇਬੀ ਆ, ਕਿਉਂਕਿ ਬੇਬੀ 'ਚ ਕੋਈ ਪ੍ਰੋਬਲਮ ਨਾ ਹੋਵੇ ਕੋਈ ਇੱਦਾਂ। ਇਹ ਗੱਲਾਂ ਜਿਹੜੀ ਸਾਡੀ ਜਿਹੜੀ ਲੜਾਈ ਆ ਨਾ, ਉਹ ਵੀ ਇੱਕ ਪਿਆਰ ਦੀ ਲੜਾਈ ਆ।
ਹੁਣ ਹੁਣ ਤੁਸੀਂ ਸਮਾਜ ਸੇਵੀ ਜਦੋਂ ਨਿਕਲਦੇ ਹੋ, ਦੋਨੋਂ ਇਕੱਠੇ ਨਿਕਲਦੇ ਹੋ?
ਹਾਂਜੀ, ਇਹ ਮੇਰੇ ਨਾਲ ਪਹਿਲਾਂ ਰੈਡੀ ਰਹਿੰਦੇ ਨੇ।
ਅੱਛਾ,
ਬਿਲਕੁਲ।
ਹਾਂਜੀ, ਇਹ
ਇਹਨਾਂ ਨੇ ਇੱਕ ਵਾਰੀ ਕਹਿਣਾ ਵੀ ਆਪਾਂ ਸਵੇਰੇ ਸਾਜਰੇ, ਮਤਲਬ ਛੇ ਕੁ ਵਜੇ, ਸੱਤ ਕੁ ਵਜੇ, ਤੇ ਉਹਨਾਂ ਨੇ ਕਹਿ ਕੇ ਕਹਿਣਾ ਵੀ ਮੈਂ ਰੈਡੀ ਹਾਂ ਤੇ ਫਟਾਫਟ ਨਾ ਆਪਾਂ ਫਲਾਣੀ ਥਾਂ ਜਾਣਾ।
ਹੂੰ
ਜਿਵੇਂ ਜ਼ਿਆਦਾਤਰ ਸਾਡੀ ਚੰਡੀਗੜ੍ਹ ਮੀਟਿੰਗ ਹੁੰਦੀ ਹੈ, ਹੈ ਨਾ ਜੀ, ਤੇ ਚੰਡੀਗੜ੍ਹ ਜਾਣਾ ਤੇ ਇਹਨਾਂ ਨੇ ਰੈਡੀ ਹੋ ਜਾਣਾ। ਮੈਂ ਇਹਨਾਂ ਦੇ ਕੱਪੜੇ ਰੱਖ ਤੇ ਵੈਦਰ ਦੇ ਹਿਸਾਬ ਨਾਲ, ਇਹਨਾਂ ਨੇ ਕਹਿਣਾ ਮੈਂ ਤਿਆਰ ਹਾਂ। ਮੈਂ ਕਹਿਣਾ ਵੀ ਮੈਂ ਰੋਟੀ ਵੀ ਹੱਥ, ਕਈ ਵਾਰੀ ਤਾਂ ਮੇਰੀ ਇੱਦਾਂ ਹੁੰਦਾ ਵੀ ਰੋਟੀ ਵੀ ਮੇਰੀ ਹੱਥ 'ਚ ਹੁੰਦੀ, ਮੈਂ ਤਿਆਰ ਵੀ, ਮੈਂ ਕਹੂੰਗੀ ਵੀ ਮੈਂ ਗੱਡੀ 'ਚ ਬੈਠ ਕੇ ਹੋ ਜੂੰ, ਤੁਸੀਂ ਚਲੋ ਚੱਲੀਏ।
ਜਦੋਂ ਤੁਸੀਂ ਮੈਰਿਜ ਤੋਂ ਪਹਿਲੇ ਉਹ ਲੈ ਕੇ ਜਾਂਦੇ ਸੀ ਜਿਹੜੇ ਦਿਵਿਆਂਗ ਹੁੰਦੇ ਸੀ, ਹੁਣ ਵੀ ਤੁਸੀਂ ਲੈ ਕੇ ਆਉਂਦੇ ਹੋ ਇਹਨਾਂ ਕੋਲ ਕਿ ਹੁਣ ਉਹ?
ਨਹੀਂ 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 ਨਹੀਂ, ਹੁਣ ਵੀ ਉਹੀ ਰੂਟੀਨ ਹੈ,
ਹਾਂ,
ਉਹ ਰੂਟੀਨ ਹੈ ਜੀ।
ਉਹ ਰੂਟੀਨ ਹੈ।
ਜਦੋਂ ਇਹ ਜਦੋਂ ਅਸੀਂ ਘਰੇ ਹਸਬੈਂਡ ਵਾਈਫ ਆ, ਤੇ ਜਦੋਂ ਕੈਂਪ 'ਚ ਪਹੁੰਚ ਕੇ ਜਾਂ ਕਿਸੇ ਨੀਡੀ ਦੇ ਘਰੇ ਪਹੁੰਚ ਕੇ, ਇਹ ਇੱਕਦਮ ਇੰਟਰਸਟ ਕਰਦੇ ਆ, ਵਲੰਟੀਅਰ ਬਣ ਜਾਂਦੇ ਆ।
ਹੂੰ ਹੂੰ
ਜੀ।
ਮਤਲਬ ਉਹ ਗੱਲ ਨਹੀਂ ਹੈਗੀ ਵੀ ਹਾਂ ਮੈਂ ਚੇਅਰਮੈਨ ਸਾਹਿਬ ਦੀ ਵਾਈਫ ਹਾਂ ਵੀ ਅਗਲਾ ਆਪੀ ਦੇਖੇ, ਨਹੀਂ।
ਹੂੰ।
ਇਹਨਾਂ ਨੇ ਪਹਿਲਾਂ ਤਾਂ ਅਗਲੇ ਜੋ ਫਾਰਮਸ ਭਰਨੇ ਨੇ, ਉਹ ਅਗਲੇ ਨੂੰ ਜਿੱਥੇ ਪਹੁੰਚਾਉਣਾ, ਜੋ ਉਹਦੀ ਸ਼ਰਤਾਂ ਨੇ ਉਹਦੀਆਂ ਪੂਰੀਆਂ ਡਾਕੂਮੈਂਟ।
ਜਿੰਨੀ ਹੋ ਸਕਦੇ ਜਾਣੀ ਹੈਲਪ ਪੂਰੀ ਕਰਦੇ ਆ।
ਅੱਛਾ, ਬ- ਇੱਕ ਵੈਲੈਂਟਾਈਨ ਡੇ ਹੈ ਤੇ ਅ, ਉਹਨਾਂ ਕੁੜੀਆਂ ਮੁੰਡਿਆਂ ਨੂੰ ਅ, ਕੀ ਸੰਦੇਸ਼, ਕਿਉਂਕਿ ਤੁਸੀਂ ਆਪਸ ਦੇ ਵਿੱਚ ਇੱਕ ਦੂਜੇ ਦਾ ਦਿਲ ਮਿਲਿਆ ਔਰ ਤੁਸੀਂ ਸਾਫ਼ ਦਿਲ ਦੇਖਿਆ, ਇਸ ਕਰਕੇ ਤੁਸੀਂ ਇਹਨਾਂ ਨਾਲ ਮੈਰਿਜ ਕੀਤੀ ਹੈ, ਇਹ ਤਾਂ ਲਵ ਮੈਰਿਜ ਹੈ। ਅੱਛਾ, ਉਹਨਾਂ ਅ, ਸਮਾਜ ਦੇ ਵਿੱਚ ਜਿਹੜੇ ਕੁੜੀਆਂ ਮੁੰਡੇ ਨੇ ਉਹਨਾਂ ਨੂੰ ਕੀ ਕਹੋਗੇ, ਕਿਉਂਕਿ ਵੈਲੈਂਟਾਈਨ ਡੇ ਤੇ ਤਾਂ ਅਸੀਂ ਤਸਵੀਰਾਂ ਕਈ ਦੇਖਦੇ ਹਾਂ, ਉਹਨਾਂ ਨੂੰ ਮੈਸੇਜ ਕੀ ਦਵੋਗੇ?
ਇਹ ਨਾ ਰੀਅਲ ਰੀਅਲ ਲਾਈਫ ਦੇਖਦੇ ਨੇ, ਰੀਅਲ ਲਾਈਫ ਨਹੀਂ ਦੇਖਦੇ।
ਪਹਿਲਾਂ
ਹੂੰ
ਬ-
ਅਸੀਂ ਇਹੀ ਕਹਿਣਾ ਚਾਹਾਂਗੇ ਵੀ ਰੀਅਲ ਲਾਈਫ ਤੇ ਰੀਅਲ ਲਾਈਫ ਦੇ ਵਿੱਚ ਕਿਰਪਾ ਕਰਕੇ ਅੰਤਰ ਸਮਝੋ।
ਹਾਂ ਹਾਂ
ਜਿੰਨੇ ਮੇਰੇ ਵੀਰ ਨੇ, ਛੋਟੇ ਭਰਾ ਨੇ ਮੇਰੇ, ਸਭ ਨੂੰ ਹਥਿਆਰਾਂ ਦਾ ਸ਼ੌਂਕ ਆ। ਮੇਰੇ ਦਾਦਾ ਜੀ ਬ੍ਰਿਟਿਸ਼ ਆਰਮੀ 'ਚ ਸੀਗੇ। ਮੇਰੇ ਜਿਹੜੇ ਉਸ ਤੋਂ ਬਾਅਦ ਇੰਡੀਆ ਆਜ਼ਾਦ ਹੋ ਗਿਆ, ਉਹ ਇੰਡੀਅਨ ਆਰਮੀ 'ਚ ਆ ਗਏ। ਮੇਰੇ ਡੈਡੀ ਵੀ ਫੌਜ 'ਚ ਸੀਗੇ, ਕਮਾਂਡੋ ਸੀਗੇ। ਮੇਰੇ ਖੂਨ ਦੇ ਵਿੱਚ ਹਥਿਆਰਾਂ ਦਾ ਸ਼ੌਂਕ ਸੀ, ਹਥਿਆਰਾਂ ਦਾ ਸ਼ੌਂਕ ਸੀ ਤੇ ਮੈਂ ਏਅਰ ਪਿਸਟਲ ਸ਼ੂਟਿੰਗ 'ਚ ਮੇਰੇ ਪਿਤਾ ਜੀ ਨੇ ਮੈਨੂੰ ਪਾਤਾ। ਨਿਸ਼ਾਨੇਬਾਜ਼ੀ 'ਚ ਆਪਾਂ ਇੰਡੀਆ ਦੇ ਵਿੱਚ ਤੱਕ ਨਾਮ ਕਰਿਆ। ਜਿਹੜੇ ਮੁੰਡੇ ਨੇ ਉਹ ਹਥਿਆਰ ਆ ਗਲੀਆਂ ਦੇ ਵਿੱਚ ਜਾਂ ਨੁੱਕਰਾਂ ਤੇ ਨਾ ਚਲਾਉਣ, ਉਹ ਬਾਰਡਰ ਤੇ ਜਾ ਕੇ ਚਲਾਉਣ, ਆਰਮੀ 'ਚ ਭਰਤੀ ਹੋਣ, ਅਫਸਰ ਬਣਨ। ਉਦੋਂ ਬਾਅਦ ਲੜਕੀਆਂ ਦੀ ਗੱਲ ਆ, ਰੀਲਾਂ ਦੇ ਵਿੱਚ ਸਟਾਰ ਨਾ ਬਣੋ, ਕੋਈ ਆਈ ਪੀ ਐਸ ਆਈ ਏ ਐਸ ਅਫਸਰ ਬਣੋ ਤਾਂ ਕਿ ਤੁਹਾਡੇ 'ਚ ਪਾਵਰ ਹੋਵੇ।
ਅੱਛਾ, ਮੈਂ ਇੱਕ ਖਿਡਾਰੀ ਦੀ ਗੱਲ ਕਰ ਰਿਹਾ ਸੀ, ਮੈਡਲ ਦਿਖਾਣਾ, ਉਹ ਉਹ ਵੀ ਅਸੀਂ ਅ, ਜਿੰਨੇ ਵੀ ਵੀਵਰਸ ਹੈ ਉਹਨਾਂ ਨੂੰ ਦਿਖਾ ਦਈਏ। ਇਹ ਇਹ ਮੈਡਲ ਨੇ, ਇਹ ਕਿਹੜੀ ਕਿਹੜੀ ਸਪੋਰਟਸ ਦੇ ਵਿੱਚ ਹੈ?
ਇਹ ਜੀ ਏਅਰ ਪਿਸਟਲ ਸ਼ੂਟਿੰਗ ਦੇ ਵਿੱਚ ਹੈ, ਨੈਸ਼ਨਲ ਦਾ ਮੈਡਲ ਆ, ਮੈਂ ਬ੍ਰੌਂਜ਼ ਦੇ ਵਿੱਚ ਆਇਆ ਸੀਗਾ।
ਅੱਛਾ,
ਤੇ ਜੀ ਏਅਰ ਪਿਸਟਲ ਏਅਰ ਰਾਈਫਲ ਦੇ ਵਿੱਚ ਹੈ ਜੀ, ਇਹ ਨਾਰਥ ਇੰਡੀਆ ਦੇ ਵਿੱਚ ਬ੍ਰੌਂਜ਼ ਮਿਲਿਆ ਸੀਗਾ ਮੈਨੂੰ। ਬਾਕੀ ਇਹ ਪੰਜਾਬ ਦੇ ਵਿੱਚੋਂ ਗੋਲਡ ਨੇ ਤੇ ਸਿਲਵਰ ਨੇ ਜੀ।
ਸਰਕਾਰ ਵੱਲੋਂ ਕੋਈ ਮਦਦ ਹੋਈ? ਖਿਡਾਰੀ ਵੀ ਹੋ ਤੁਸੀਂ।
ਨਹੀਂ, ਸਰਕਾਰ ਵੱਲੋਂ ਅੱਜ ਤੱਕ ਜੀ ਕੋਈ ਮਦਦ ਨਹੀਂ ਹੋਈ ਹੈਗੀ
ਸੋ ਇਹ ਇਹ ਮੈਡਲ ਮੇਰੇ ਹੱਥਾਂ ਦੇ ਵਿੱਚ ਨੇ, ਇਹ ਏਅਰ ਪਿਸਟਲ ਤੇ ਏਅਰ ਰਾਈਫਲ ਦੇ ਜਿਹੜੇ ਅ, ਉਸ ਉਸ ਦੇ ਵਿੱਚ ਇਹ ਮੈਡਲ ਜਿੱਤੇ ਨੇ ਔਰ ਵਿਦੇਸ਼ਾਂ ਦੇ ਵਿੱਚ ਵੀ ਗਏ ਹੋ?
ਏਅਰ ਰਾਈਫਲ। ਨਹੀਂ ਜੀ, ਕਿਉਂਕਿ ਸਰਕਾਰ ਦਾ ਕੁਝ ਸਪੋਰਟ ਘੱਟ ਹੋਈ ਤਾਂ ਕਰਕੇ, ਕਿਉਂਕਿ ਇਹ ਜਿਹੜੀ ਗੇਮ ਆ ਇਹਦੇ ਇਹ ਕੋਸਟਲੀ ਬਹੁਤ ਹੈ ਜੀ।
ਚਲੋ, ਇਹ ਇਹ ਬੜੀ ਖੂਬਸੂਰਤ ਇੱਕ ਤਸਵੀਰ ਹੈ ਜਿਹੜੀ ਅਸੀਂ ਤੁਹਾਨੂੰ ਦਿਖਾਈ ਕਿ ਮੈਂ ਪਹਿਲੇ ਵੀ ਆਖਿਆ ਕਿ ਸਮਾਜ ਦੇ ਵਿੱਚ ਜਦੋਂ ਜੋੜੀਆਂ ਦੇਖਦੇ ਆ ਤੇ ਇਹੀ ਆਖਦੇ ਆ ਕਿ ਰੱਬ ਨੇ ਬਣਾਈ ਜੋੜੀ। ਮੇਰੇ ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਮੈਨੂੰ ਇਜਾਜ਼ਤ ਦਿਓ।